ਪੂਰੇ ਪੰਜਾਬ ਦੀ ਸਿਆਸਤ ਇਸ ਵੇਲੇ ਤਰਨਤਾਰਨ ਤੋਂ ਚੱਲ ਰਹੀ ਆ ਬਈ, ਤੇ ਸਾਰੇ ਪੰਜਾਬ ਦੀਆਂ ਜਿਹੜੀਆਂ ਨਜ਼ਰਾਂ ਉਹ ਵੀ ਤਰਨਤਾਰਨ ਸਾਹਿਬ ਦੀ ਧਰਤੀ ਵੱਲ ਟਿਕੀਆਂ ਹੋਈਆਂ ਵੀ ਤਰਨਤਾਰਨ ਵਿੱਚ ਇਸ ਵੇਲੇ ਕੀ ਚੱਲ ਰਿਹਾ। ਵੀਰ, ਮੈਂ ਕਿਹਾ ਅ, ਇਸ ਵੇਲੇ ਕਿੱਦਾਂ ਦੀ ਪੋਜੀਸ਼ਨ ਕਿੱਦਾਂ ਦੀ ਚੱਲ ਰਹੀ? ਤੁਸੀਂ ਪਿੰਡਾਂ 'ਚ ਵੀ ਘੁੰਮਦੇ।
ਪੋਜੀਸ਼ਨ ਬਹੁਤ ਵਧੀਆ ਜੀ, ਆਪਾਂ ਜਿੱਤ ਰਹੇ ਆ ਤੇ ਕੋਈ ਕਿਸੇ ਨਾਲ ਆਪਾਂ ਕੋਈ ਕਹਿ ਦਈਏ ਵੀ ਆਪਣੀ ਜਿਹੜੀ ਆ ਭਾਈ ਸਾਹਿਬ ਭਾਈ ਮਨਦੀਪ ਸਿੰਘ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਤੇ ਨਾਲ ਪੰਥ ਦੇ ਵੀ ਸਾਰੇ ਪੰਥ ਨੇ ਸਹਿਯੋਗ ਦਿੱਤਾ, ਸਾਂਝੇ ਉਮੀਦਵਾਰ ਆ ਤੇ ਬਹੁਤ ਵਧੀਆ ਜਿਹੜੀ ਉਹ ਸ਼ਾਨਦਾਰ ਜਿੱਤ ਹਾਸਲ ਕਰਨਗੇ। ਕਿਤੇ ਕੋਈ ਹਰ ਇੱਕ ਪਿੰਡ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਹਰ ਇੱਕ ਥਾਂ ਤੋਂ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਕਿਤੇ ਕੋਈ ਉਹ ਸ਼ੱਕ ਵਾਲੀ ਕੋਈ ਗੱਲ ਨਹੀਂ ਤੇ ਬਹੁਤ ਵਧੀਆ ਅਸੀਂ ਜਿੱਤ ਹਾਸਲ ਕਰ ਰਹੇ ਹਾਂ।
ਨਹੀਂ, ਤੁਸੀਂ ਉਹ ਬਲਟੋਆ ਸਾਹਿਬ ਦੀ ਵੀਡੀਓ ਨਹੀਂ ਦੇਖੀ? ਇੱਕ ਉਹ ਵਾਇਰਲ ਹੋਣ ਡਈ ਆ, ਉਹ ਕਹਿੰਦੇ ਦਫ਼ਤਰ।
ਨਹੀਂ, ਉਹ ਇੱਕ ਉਹਨਾਂ ਨੂੰ ਛੱਡੋ ਜੀ, ਉਹ ਤੇ ਪਹਿਲਾਂ ਜਦੋਂ ਭਾਈ ਸਾਹਿਬ ਦੀ ਵਾਰੀ ਉਦੋਂ ਵੀ ਕਹਿ ਰਹੇ ਸੀ ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ, ਤੇ ਉਦੋਂ ਵੀ ਤੁਸੀਂ ਦੇਖ ਲਓ ਆਪਾਂ ਦੋ ਲੱਖ ਤੋਂ ਉੱਤੇ ਜਿਹੜੀ ਲੀਡ ਦੇ ਉੱਤੇ ਜਿੱਤੇ ਆ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੋ ਲੱਖ ਤੋਂ ਉੱਪਰ ਲੀਡ ਦੇ ਉੱਤੇ ਜਿੱਤੇ ਆ ਤੇ ਆਪਾਂ ਉਹਨਾਂ ਦੀਆਂ ਉਹੋ ਜਿਹੇ ਬੰਦੇ ਦਾ ਆਪਾਂ ਜਿਹਨਾਂ ਨੂੰ ਤਾਂ ਵੋਟ ਵੀ ਕੋਈ ਨਹੀਂ ਪਈ ਤੇ ਸਾਰੀ ਦੁਨੀਆ ਨਾਲ ਆਪਾਂ ਜਾਂ ਫੇਸਬੁੱਕ ਤੇ ਜਾਂ ਦੂਜੇ ਆਪਾਂ ਵੇਖੀਏ ਜਿੱਥੇ ਕਮੈਂਟਾਂ ਤੇ ਦੁਨੀਆ ਜੋ ਉਹਨਾਂ ਨੂੰ ਜਵਾਬ ਦੇ ਰਹੀ ਆ, ਉਹਦੇ ਬਾਰੇ ਅਸੀਂ ਚਰਚਾ ਨਹੀਂ ਕਰਨਾ ਚਾਹੁੰਦੇ ਇੱਥੇ।
ਅੱਛਾ, ਤੇ ਤੁਹਾਨੂੰ ਮੁਕਾਬਲਾ ਇਸ ਵੇਲੇ ਕਿਹਦਾ ਕਿਹਦਾ ਲੱਗਦਾ ਜੀ?
ਮੁਕਾਬਲੇ ਇਸ ਵੇਲੇ ਕਿਸੇ ਦਾ ਮੁਕਾਬਲਾ ਨਹੀਂ, ਮੁਕਾਬਲਾ ਦੂਜੇ ਤੀਜੇ ਨੰਬਰ ਵਾਲਿਆਂ ਦਾ ਮੁਕਾਬਲਾ ਹੋ ਸਕਦਾ, ਸਾਡੇ ਨਾਲ ਕੋਈ ਮੁਕਾਬਲਾ ਨਹੀਂ। ਅਸੀਂ ਅਹ, ਸ਼ਰੇਆਮ ਜਿਹੜਾ ਵੀ ਬਹੁਤ ਵੱਡੀ ਲੀਡ ਦੇ ਉੱਤੇ ਜਿੱਤਾਂਗੇ ਅਸੀਂ। ਇਸ ਜਿਹੜਾ ਤਰਨਤਾਰਨ ਹਲਕਾ ਇਹਦੇ ਵਿੱਚੋਂ ਅਸੀਂ ਕੋਈ ਅੰਦਾਜ਼ਾ ਪੱਚੀ ਹਜ਼ਾਰ ਦੀ ਲੀਡ ਘੱਟੋ ਘੱਟ ਅਸੀਂ ਲੈ ਕੇ ਜਾਵਾਂਗੇ।
ਠੀਕ ਹੈ ਜੀ, ਤੇ ਇੱਧਰ ਨੌਜਵਾਨ ਵੀਰ ਆ, ਇਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ, ਤਰਨਤਾਰਨ ਦੀ ਇਲੈਕਸ਼ਨ ਨੂੰ ਤੁਸੀਂ ਕਿੱਦਾਂ ਦੇਖਦੇ ਆ? ਸਾਰਾ ਪੰਜਾਬ ਸੁਣ ਰਿਹਾ ਆ, ਸਾਰੇ ਪੰਜਾਬ ਦੀਆਂ ਨਜ਼ਰਾਂ ਇਸ ਵੇਲੇ ਪੰਜਾਬ ਤੇ, ਤੁਸੀਂ ਕੀ ਨੌਜਵਾਨ ਇਸ ਵੇਲੇ ਕੀ ਸੋਚਦੇ ਆ?
ਅਸੀਂ ਬਾਈ ਜਿਵੇਂ ਹੁਣ ਗਰਾਊਂਡ ਲੈਵਲ ਤੇ ਖੜੇ ਹਾਂ, ਅੱਜ ਉਰੇ ਵਿਚਰੇ ਹਾਂ, ਤਾਂ ਇੱਥੇ ਸਾਡੀ ਤੁਹਾਡੇ ਵਾਂਗੂ ਕਿਸੇ ਸੱਜਣ ਨਾਲ ਗੱਲ ਹੋ ਰਹੀ ਸੀ ਤੇ ਉਹ ਕਹਿੰਦਾ ਬਾਈ ਕੀ ਸਕੋਪ ਲੱਗਦਾ ਹੈ? ਸੋ ਮੇਰਾ ਉਹਨੂੰ ਜਵਾਬ ਸੀ, ਮੈਂ ਕਿਹਾ ਬਾਈ ਸਕੋਪ ਨਹੀਂ, ਹੁਣ ਤਾਂ ਹੋਪ ਹੀ ਰਹਿ ਗਈ। ਸੋ ਹੋਪ ਜਿਹੜੀ ਉਹ ਆਪਾਂ ਨੂੰ ਉਹ ਭਾਈ ਅੰਮ੍ਰਿਤਪਾਲ ਸਿੰਘ ਤੋਂ ਹੁਣ ਤਾਂ ਉਹਨਾਂ ਦੀ ਜਿਹੜੀ ਜਥੇਬੰਦੀ ਹੈ, ਆਪਾਂ ਨੂੰ ਪਤਾ ਇਹ ਵਾਰਿਸ ਪੰਜਾਬ ਦੇ ਜਥੇਬੰਦੀ ਆਪਣੇ ਬਾਈ ਦੀਪ ਸਿੱਧੂ ਨੇ ਅ, ਇੱਕ ਇੰਟੈਲੈਕਚੁਅਲ, ਇੱਕ ਰੌਸ਼ਨ ਦਿਮਾਗ ਦੇ ਬੰਦੇ ਨੇ ਸ਼ੁਰੂਆਤ ਕੀਤੀ ਸੀ। ਸੋ ਜਦੋਂ ਕੋਈ ਅ, ਤੁਹਾਡੇ ਕੋਲ ਤੁਹਾਡੀ ਧਰਤੀ ਤੇ ਕੋਈ ਰੌਸ਼ਨ ਦਿਮਾਗ ਬੰਦਾ ਜੰਮਿਆ ਹੋਵੇ, ਜਾਇਆ ਹੋਵੇ, ਤਾਂ ਜੋ ਉਹਦਾ ਵਿਜ਼ਨ ਇਸ ਮਿੱਟੀ ਪ੍ਰਤੀ, ਇਸ ਖਿੱਤੇ ਪ੍ਰਤੀ ਜਾਂ ਸਾਡੇ ਪੰਥ ਪ੍ਰਤੀ ਹੋ ਸਕਦਾ, ਤਾਂ ਉਹ ਚੋਂ ਇਹ ਜਿਹੜੀ ਜਥੇਬੰਦੀ ਉਪਜੀ ਸੀ। ਸੋ ਉਸੇ ਲੀਕਾਂ ਦੇ ਉੱਤੇ ਅੱਜ ਅਸੀਂ ਸਾਰੇ ਚੱਲ ਰਹੇ ਹਾਂ ਤੇ ਪੰਜਾਬ ਜੁੜ ਰਿਹਾ। ਸੋ ਉਹੀ ਗੱਲ ਫੇਰ ਆਉਂਦੀ ਹੈ ਜੀ ਵੀ ਸਕੋਪ ਦੀ ਗੱਲ ਨਹੀਂ, ਹੋਪ ਦੀ ਗੱਲ ਹੈ ਤੇ ਹੋਪ ਸਾਨੂੰ ਅ, ਵਾਰਿਸ ਪੰਜਾਬ ਦੇ ਜਥੇਬੰਦੀ ਤੋਂ ਹੀ ਹੈ।
ਵੀਰ, ਜਿੱਦਾਂ ਤੁਹਾਨੂੰ ਕਿੰਨਾ ਕੁ ਮਾਰਜਨ ਦੀ ਲੀਡ ਲੱਗਦੀ ਵੀ ਤੁਸੀਂ ਜਿੱਦਾਂ ਤੁਸੀਂ ਕਹਿੰਦੇ ਅਸੀਂ ਜਿੱਤ ਰਹੇ ਹਾਂ, ਵੀ ਲੀਡ ਕਿੰਨੀ ਕੁ ਆਊਗੀ? ਮਤਲਬ ਅੰਦਾਜ਼ਨ ਇੱਕ ਅਨੁਮਾਨ ਹੁੰਦਾ ਬੰਦੇ ਦਾ, ਤੁਸੀਂ ਨੌਜਵਾਨ ਆ, ਨੌਜਵਾਨ ਇਹਨਾਂ ਚੀਜ਼ਾਂ ਬਾਰੇ ਜ਼ਿਆਦਾ ਸੋਚਦੇ ਆ, ਮੈਂ ਤਾਂ ਪੁੱਛਿਆ ਵੀਰ।
ਤੁਸੀਂ ਹੁਣ ਇੱਕ ਚੀਜ਼ ਹੋਰ ਦੇਖੋ ਜੀ, ਇਸ ਲੜਾਈ ਦੇ ਵਿੱਚ ਜਦੋਂ ਖਾਲਸਾ ਲੜਾਈ ਦੇ ਵਿੱਚ ਆ ਜਾਂਦਾ, ਸੋ ਖਾਲਸੇ ਦਾ ਮੁਕਾਬਲਾ ਕਿਸੇ ਨਾਲ ਨਹੀਂ ਹੁੰਦਾ। ਸੋ ਖਾ- ਖਾਲਸੇ ਨੇ ਜਿੱਤ ਦਰਜ ਕਰਨੀ ਹੁੰਦੀ ਆ। ਉਹ ਜਿਹੜੇ ਅੰਕੜੇ ਹੁੰਦੇ, ਪੈਮਾਨੇ ਹੁੰਦੇ ਨੇ, ਉਹ ਤਾਂ ਜਿਹੜੇ ਬਾਅਦ ਵਾਲੇ ਹੁੰਦੇ ਨੇ ਉਹ ਲਾਉਂਦੇ ਹੁੰਦੇ ਨੇ। ਸੋ ਖਾਲਸਾ ਆਪਣੀ ਜਿੱਤ ਦਰਜ ਕਰ ਰਿਹਾ ਜੀ।
ਜਦੋਂ ਮੌਜੂਦਾ ਸਰਕਾਰ ਦੇ ਜਿਹੜੇ ਲੀਡਰ ਆ, ਉਹ ਵੀ ਗੱਡੀਆਂ ਘੁੰਮਦੀਆਂ ਫਿਰਦੀਆਂ, ਲਾਲ ਬੱਤੀਆਂ ਵਾਲੀਆਂ ਗੱਡੀਆਂ, ਤਰਨਤਾਰਨ ਦੀਆਂ ਸੜਕਾਂ ਜਿਹੜੀਆਂ ਉਹ ਅੱਧਾ ਅੱਧਾ ਫੁੱਟ ਨੀਵੀਆਂ ਹੋ ਜਾਣੀਆਂ ਜਾਨੂੰ ਵੋਟਾਂ ਪੈਣੀਆਂ ਮੈਨੂੰ ਲੱਗਦਾ। ਇੰਨੀਆਂ ਗੱਡੀਆਂ, ਇੰਨੇ ਲੀਡਰ, ਕਿਹੜੀ ਕਿਹੜੀ ਪਾਰਟੀ ਦੇ ਲੀਡਰ ਇੱਥੇ ਤੁਰੇ ਫਿਰਦੇ ਆ। ਉਹ ਮਤਲਬ ਇਹ ਅਹ, ਲੱਗਦਾ ਨਹੀਂ ਤੁਹਾਨੂੰ ਵੀ ਸਾਰੇ ਨਿਗਾਹ ਟਿਕਾ ਕੇ ਇਸ ਵੇਲੇ ਸਤਾਈ ਵੱਲ ਦੇਖ ਰਹੇ ਆ?
ਆਪਣੇ ਗੱਲ ਕਰਦੇ ਕਿ ਵੀ ਦੋ ਦੋ ਗੱਡੀਆਂ ਉਹਨਾਂ ਦੀ ਮੌਜੂਦਾ ਪਾਰਟੀ ਦੇ ਲੰਘ ਗਈਆਂ, ਹੂਟਰ ਪਿੱਛੇ ਸੁਣਦੇ ਹੋਣੇ ਬਾਈਆਂ ਨੂੰ। ਸੋ ਤਰਨਤਾਰਨ ਵਾਲੀ ਸੀਟ ਤੇ ਜਿਹੜਾ ਮਤਲਬ ਕਿ ਇਹ ਜ਼ੋਰ ਲਾ ਰਹੇ ਨੇ, ਤੁਸੀਂ ਇੱਕ ਚੀਜ਼ ਦੇਖਿਓ ਜੀ, ਜਦੋਂ ਪੰਥਕ ਪਾਰਟੀ ਕੋਈ ਮੁਕਾਬਲੇ 'ਚ ਨਹੀਂ ਹੁੰਦੀ ਉਦੋਂ ਇਹ ਜਿਹੜੇ ਚਾਹੇ ਅਕਾਲੀ ਦਲ ਵਾਲੇ ਨੇ, ਚਾਹੇ ਆਪਣੇ ਇਹ ਬੀਜੇਪੀ ਵਾਲੇ ਨੇ, ਚਾਹੇ ਆਪਾਂ ਕਾਂਗਰਸ ਦੀ ਗੱਲ ਕਰ ਲਈਏ, ਚਾਹੇ ਝਾੜੂ ਪਾਰਟੀ ਦੀ ਗੱਲ ਕਰ ਲਈਏ, ਇਹ ਇੱਕ ਦੂਜੇ ਤੇ ਬਹੁਤ ਤੋਹਮਤਬਾਜ਼ੀ, ਬਹੁਤ ਇਲਜ਼ਾਮ ਲਾਉਂਦੇ ਨੇ। ਪਰ ਜਦੋਂ ਕਿਸੇ ਸੀਟ ਦੇ ਉੱਤੇ ਪੰਥਕ ਬੰਦਾ ਜਾਂ ਪੰਜਾਬ ਦੀ ਮਿੱਟੀ ਦੀ ਗੱਲ ਕਰਨ ਵਾਲਾ ਉਸ ਕੈਂਡੀਡੇਟ ਖੜਾ ਹੋ ਜਾਂਦਾ, ਉਦੋਂ ਇਹ ਤਿੰਨੇ ਚਾਰੇ ਪਾਰਟੀਆਂ ਇੱਕ ਇਕੱਠੀਆਂ ਹੋ ਕੇ ਉਹਦੇ ਖਿਲਾਫ ਜਿਹੜਾ ਉਹਦੀ ਆਪਾਂ ਕਹਿ ਲਈਏ ਕਿਰਦਾਰ ਕੁਸ਼ੀ ਜਾਂ ਉਹਨਾਂ ਨੂੰ ਵੀ ਬੈਕ ਫੁੱਟ ਤੇ ਕਿਵੇਂ ਲੈ ਕੇ ਜਾਣਾ, ਫਿਰ ਇਹ ਇਕੱਠੇ ਹੋ ਕੇ ਕੰਮ ਕਰਦੇ ਨੇ। ਸੋ ਉਸੇ ਚੀਜ਼ ਤਹਿਤ ਇਹ ਜਿੰਨੇ ਨੇ ਹੁਣ ਸਾਰੇ ਇੱਥੇ ਇਸ ਹੱਬ 'ਚ ਤਰਨਤਾਰਨ ਵਾਲੇ 'ਚ ਇਕੱਠੇ ਹੋ ਰਹੇ ਨੇ ਵੀ ਇੱਥੋਂ ਮਨਦੀਪ ਸਿੰਘ ਜਿੱਤਣਾ ਜਾਵੇ।
ਉਦਾਂ ਇਹਦਾ ਗੱਲਾਂ ਆਪਣੇ ਸੁਣਨ ਚ ਆਉਂਦੀਆਂ ਵੀ ਜਦੋਂ ਸਰਕਾਰਾਂ ਇਦਾਂ ਕਹਿ ਲੈਂਦੀਆਂ ਵੀ ਜਿਹੜੀ ਬਾਈ ਇਲੈਕਸ਼ਨ ਹੁੰਦੀ ਉਹ ਤਾਂ ਸਰਕਾਰਾਂ ਜਿੱਤੀਆਂ ਹੀ ਹੁੰਦੀਆਂ। ਜਿੱਦਾਂ ਹੁਣ ਲੁਧਿਆਣੇ ਇਲੈਕਸ਼ਨ ਹੋ ਕੇ ਹਟੀ, ਕਹਿੰਦੇ ਅਸੀਂ ਉਹ ਇਲੈਕਸ਼ਨ, ਮੈਂ ਇੱਕ ਆਗੂ ਨਾਲ ਗੱਲ ਕੀਤੀ ਸੀ ਇਹਨਾਂ ਦੇ ਨਾਲ, ਕਹਿੰਦਾ ਉਹ ਸਾਨੂੰ ਹਜੇ ਟਫ ਲੱਗਦੀ, ਇਹ ਤਾਂ ਸੌਖੀ ਆ। ਤੁਸੀਂ ਇਸ ਬਾਰੇ ਕੀ ਸੋਚਦੇ?
ਨਹੀਂ, ਇਹੋ ਜਿਹਾ ਕੁਝ ਨਹੀਂ ਹੁੰਦਾ ਹੁੰਦਾ। ਅਸਲ 'ਚ ਜਿਹੜੇ ਲੋਕਾਂ 'ਚ ਕਨਫਲਿਕਟ ਆਉਂਦੇ ਨੇ, ਜਿਵੇਂ ਆਪਾਂ ਬਾਈ ਇਲੈਕਸ਼ਨ ਦੀ ਗੱਲ ਕਰ ਲੈਂਦੇ ਆ ਵੀ ਚਲੋ ਇਹ ਤਾਂ ਮੌਜੂਦਾ ਪਾਰਟੀ ਕਹਿੰਦਾ ਵੀ ਲੈ ਜਾਊਗੀ, ਜਦੋਂ ਮੌਜੂਦਾ ਪਾਰਟੀ ਨੇ ਗਰਾਊਂਡ ਲੈਵਲ ਤੇ ਕੰਮ ਇਹਨਾਂ ਜੀ ਕਰੇ, ਹੁਣ ਸੜਕਾਂ ਤੁਸੀਂ ਕਹਿ ਰਹੇ ਸੀ ਦੋ ਦੋ ਫੁੱਟ ਨੀਵੇਂ ਕਰਤੇ, ਪੰਜਾਬ ਦੀ ਸੜਕਾਂ ਦਾ ਹਾਲ ਤਾਂ ਦੇਖੋ ਕੀ ਹੋਇਆ ਪਿਆ। ਆ ਫਲੱਡਸ ਨੇ ਦੋ ਹਜ਼ਾਰ ਤੇਈ ਵਾਲੇ ਫਲੱਡ ਜਿਹੜੇ ਆਏ ਸੀ, ਉਹਨਾਂ ਵਾਲਾ ਜਿਹੜਾ ਨੁਕਸਾਨ ਹੋਇਆ ਸੀ ਉਹ ਨਹੀਂ ਹੁਣ ਤੱਕ ਸਮੇਟਿਆ ਗਿਆ, ਆ ਪੱਚੀ ਵਾਲੇ ਤਾਂ ਕਿੱਥੋਂ ਕਵਰ ਅਪ ਕਰ ਲੈਣਗੇ। ਸੋ ਗਰਾਊਂਡ ਲੈਵਲ ਤੇ ਸਰਕਾਰ ਹਰ ਪਾਸੇ ਫੇਲ ਰਹੀ ਹੈ ਜੀ। ਜੋ ਵਾਅਦੇ ਕੀਤੇ ਸੀਗੇ, ਜੋ ਬਦਲਾਅ ਦੀ ਗੱਲ ਕਰੀ ਸੀ, ਜੋ ਇਨਕਲਾਬ ਦੀ ਗੱਲ ਕਰੀ ਸੀ, ਉਹ ਤਾਂ ਜਿਹੜੇ ਇਹਨਾਂ ਦੇ ਐਮਐਲਏਜ਼ ਬਣੇ ਨੇ ਉਹਨਾਂ ਦੇ ਘਰਾਂ 'ਚ ਆਇਆ ਜੀ ਬਦਲਾਅ। ਤਾਂ ਆਮ ਜਨਤਾ ਦੀ ਤਾਂ ਜਿਹੜੀ ਜ਼ਿੰਦਗੀ ਸੀ ਉਹ ਤਾਂ ਹੋਰ ਡਾਊਨਫਾਲ ਤੇ ਚਲੀ ਗਈ, ਬੈਕਫੁੱਟ ਤੇ ਚਲੀ ਗਈ।
ਕਹਿੰਦੇ ਨਸ਼ਾ ਨੁਸ਼ਾ ਕਿੱਦਾਂ, ਮਤਲਬ ਇੱਧਰ ਹੈਗਾ ਇਲਾਕੇ ਵਿੱਚ ਨਸ਼ਾ ਨੁਸ਼ਾ?
ਹਾਂਜੀ ਬਿਲਕੁਲ ਹੈਗਾ ਜੀ ਨਸ਼ਾ, ਹੁਣ ਆਪਾਂ ਨੂੰ ਕਿਹੜਾ ਪਤਾ ਨਹੀਂ ਹੈਗਾ, ਨਸ਼ਾ ਵਿਕ ਵੀ ਰਿਹਾ। ਮਤਲਬ ਕਿ ਜਿਹੜੀ ਆ ਹੁਣ ਕੱਲ ਪਰਸੋਂ ਨਿਊਜ਼ ਦੇਖ ਕੇ ਹਟਿਆ, ਇੱਕ ਕਪਲ ਸੀ, ਉਹਨਾਂ ਨੇ ਆਪਣਾ ਬੱਚਾ ਹੀ ਵੇਚਤਾ ਬਾਈ ਜੀ ਸਿਰਫ ਚਿੱਟਾ ਪੀਣ ਦੇ ਚੱਕਰ 'ਚ।
ਉਹ ਨਸ਼ੇ ਵਾਲਿਆਂ ਨੂੰ ਤਾਂ ਨਸ਼ਾ ਚਾਹੀਦਾ, ਉਹਨੇ ਨਿਆਣਿਆਂ ਤੋਂ ਕੀ ਲੈਣਾ ਨਾ, ਉਹਨੂੰ ਤਾਂ ਆਪਣਾ ਡੰਗ ਸਰਨਾ ਚਾਹੀਦਾ।
ਚਾਹੀਦਾ ਜੀ, ਹਾਂ ਜੀ, ਹਾਂ ਬੇਸਿਕਲੀ ਇਹ ਗਵਰਨਮੈਂਟ ਫੇਲੂਰ ਹੈ ਜੀ ਇਹ। ਜੇ ਗਵਰਨਮੈਂਟ ਇੱਥੇ ਇਸ ਆਪਾਂ ਕਹਿ ਸਕਦੇ ਹਾਂ ਜਿੱਥੇ ਗੁਰੂ ਸਾਹਿਬਾਨ ਨੇ ਮਤਲਬ ਕਿ ਚਾਰ ਟਾਈਮ ਬਾਣੀ ਚੱਲਦੀ ਹੋਵੇ, ਉਸ ਧਰਤੀ ਦੇ ਉੱਤੇ ਨਸ਼ੇ ਦੀ ਗਲਤਾਨ 'ਚ ਉੱਥੇ ਦਾ ਯੂਥ, ਉੱਥੇ ਦੀ ਜਵਾਨੀ ਡੁੱਬਦੀ ਜਾ ਰਹੀ ਹੋਵੇ, ਜਾਂ ਸਾਡਾ ਜਵਾਨ ਪ੍ਰਵਾਸ ਇੰਨਾ ਕਰ ਰਿਹਾ ਤੇ ਇੱਥੇ ਭਈਏ ਆ ਕੇ ਉਸ ਲੈਵਲ ਤੇ ਆਪਣੇ ਘਰ ਬਣਾ ਰਹੇ ਨੇ, ਪੱਕੇ ਵਸਨੀਕ ਹੋ ਰਹੇ ਨੇ, ਤੇ ਸਾਡੀ ਹਿਊਮਨ ਟ੍ਰੈਫਿਕਿੰਗ ਹੋ ਰਹੀ ਹੈ, ਸਾਡੇ ਜਿੰਨੇ ਨੌਜਵਾਨ ਸੀ, ਕਰੀਮ ਸੀ, ਉਹ ਬਾਹਰ ਜਾ ਰਹੀ ਹੈ। ਸੋ ਇਹ 'ਚ ਫੇਲੂਰ ਗਵਰਨਮੈਂਟ ਤੇ ਨਹੀਂ, ਗਵਰਨਮੈਂਟ ਇਸ ਲੈਵਲ ਤੇ ਕੰਮ ਨਹੀਂ ਕਰ ਰਹੀ ਹੈਗੀ, ਉਹ ਸਿਰਫ ਤੁਹਾਨੂੰ ਭਿਖਾਰੀ ਬਣਾ ਰਹੀ ਹੈ ਜੀ। ਕਦੇ ਤੁਹਾਨੂੰ ਕਹਿ ਦਿੰਦੀ ਹੈ ਤੁਹਾਡੇ ਬਿਜਲੀ ਦੇ ਬਿੱਲ ਫ੍ਰੀ ਨੇ, ਕਦੇ ਤੁਹਾਨੂੰ ਕਹਿ ਦਿੰਦੇ ਨੇ ਉਹ ਤੁਹਾਡੇ ਜਿਹੜੇ ਬੱਸਾਂ ਦੇ ਕਿਰਾਏ ਨੇ ਉਹ ਫ੍ਰੀ ਨੇ। ਸੋ ਹੁਣ ਆ ਲੇਡੀਜ਼ ਨੂੰ ਹੋਰ ਕਿਹਾ ਹੋਇਆ ਵੀ ਤੁਹਾਡੇ ਖਾਤੇ 'ਚ ਹਜ਼ਾਰ ਰੁਪਇਆ ਪਾਵਾਂਗੇ, ਤੁਹਾਨੂੰ ਇਹ ਭਿਖਾਰੀ ਵੀ ਬਣਾ ਰਹੇ ਨੇ, ਤੁਹਾਨੂੰ ਨਿਕੰਮਾ ਵੀ ਬਣਾ ਰਹੇ ਨੇ। ਸੋ ਇਹ ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਵਿਸ਼ੇ ਹੁੰਦੇ ਨੇ, ਚਾਹੇ ਤੁਹਾਡੀ ਹੈਲਥ ਨੂੰ ਰਿਲੇਟਡ, ਸਭ ਤੋਂ ਪਹਿਲਾਂ ਹੈਲਥ ਆਉਂਦੀ ਹੈ ਜੀ ਆਪਣੀ, ਹੈਲਥ ਦੇ ਰਿਲੇਟਡ ਇਹਨਾਂ ਨੇ ਕੀ ਕੰਮ ਕੀਤਾ ਨੇ, ਕੁਝ ਵੀ ਨਹੀਂ ਜੀ ਕੀਤਾ ਹੈਗਾ। ਸੋ ਇਹ ਗਵਰਨਮੈਂਟ ਫੇਲੂਰ ਰਹੀ ਹੈ ਜੀ। ਕੰਮ ਪੰਜਾਬ ਦੇ ਹੋਰ ਨੇ, ਮੁੱਦੇ ਹੋਰ ਨੇ ਜਿਨ੍ਹਾਂ ਤੇ ਗੱਲਾਂ ਹੋਣੀਆਂ ਚਾਹੀਦੀਆਂ ਨੇ।
ਪੰਜਾਬ ਮੇਰੇ ਦੇ ਨੌਜਵਾਨ ਜਿਹੜੇ ਮੰਨ ਲਾ ਲਓ ਵੀ ਇਲੈਕਸ਼ਨ ਆ ਨਾ ਹੁਣ, ਜਦੋਂ ਬੁਲਾਰੇ ਸਾਡੇ ਸਾਹਮਣੇ ਨਿਖਰ ਕੇ ਮੂਹਰੇ ਹੁੰਦੇ ਆ ਤੇ ਉਹ ਬੋਲਦੇ, ਮਨ ਖੁਸ਼ ਹੁੰਦਾ, ਭਾਵੇਂ ਉਹ ਕਿਸੇ ਵੀ ਪਾਰਟੀ ਵਾਲੇ ਹੋਣ। ਵੀਰ ਨੇ ਬਹੁਤ ਵਧੀਆ ਸੁਲਝੇ ਹੋਏ ਜਵਾਬ ਦਿੱਤੇ ਆ, ਤੇ ਤੁਹਾਨੂੰ ਇਹਨਾਂ ਦੇ ਵਿਚਾਰ ਕਿੱਦਾਂ ਦੇ ਲੱਗੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ ਜੀ। ਧੰਨਵਾਦ।